ਬਿਲਕੁਲ, ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਅ, ਸਮੁੱਚੀ ਸਾਡੀ ਟੀਮ ਅ, ਸਮੇਤ ਸਾਡੇ ਸੀਐਮ ਸਾਹਿਬ, ਤੁਸੀਂ ਦੇਖ ਰਹੇ ਹੋ, ਅ, ਜ਼ਮੀਨ ਦੇ ਉੱਤੇ ਉਹ ਲਗ- ਉੱਤੇ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਿਹਾ। ਸੋ ਮੇਰਾ ਇਲਾਕਾ ਵਿਧਾਨ ਸਭਾ ਹਲਕਾ ਭੋਆ, ਜ਼ਿਲ੍ਹਾ ਪਠਾਨਕੋਟ, ਜਿੱਥੇ ਅ, ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਾਣੀ ਦਾ ਪ੍ਰਵੇਸ਼ ਹੋਇਆ ਤੇ ਖਾਸ ਕਰਕੇ ਜਿਹੜਾ ਜੰਮੂ ਕਸ਼ਮੀਰ ਤੋਂ ਅ, ਲਗਾਤਾਰ ਬਾਰਿਸ਼ ਹੋ ਰਹੀ ਹੈ ਪਹਾੜਾਂ ਦੇ ਉੱਤੇ, ਉਹ ਮੀਂਹ ਕਰਕੇ ਲਗਾਤਾਰ ਜਿਹੜੇ ਨਾਲੇ ਨੇ ਸਾਡੇ, ਛੋਟੇ ਛੋਟੇ ਦਰਿਆ ਨੇ, ਉਹ ਉਫਾਨ ਦੇ ਉੱਤੇ ਆ ਔਰ ਇਸ ਪਾਣੀ ਨੇ ਕਾਫੀ ਨੁਕਸਾਨ ਵੀ ਕੀਤਾ ਸਾਡਾ। ਮੈਂ ਕੱਲ੍ਹ ਵੀ ਅ, ਇਸ ਏਰੀਏ 'ਚ ਸੀਗਾ ਔਰ ਸਾਡਾ ਜਿਹੜਾ ਉਹ ਜਲਾਲੀਏ ਪੁਲ ਦੇ ਕੋਲ ਇੱਕ ਕਾਫੀ ਵੱਡਾ ਪਾੜ ਜਿਹੜਾ ਅ, ਨਹਿਰ ਉਹਦਾ ਪਿਆ ਰੋਡ ਦੇ ਵਿੱਚ, ਉਹ ਰੋਡ ਕਾਫੀ ਅ, ਜਿਹੜਾ ਉਹ ਟੁੱਟਿਆ। ਸੋ ਅੱਜ ਵੀ ਅਸੀਂ ਇਹ- ਇਸ ਇਲਾਕੇ ਦੇ ਅੰਦਰ ਆ। ਅ, ਇਸ ਤੋਂ ਪਹਿਲੋਂ ਅਸੀਂ ਯੂਬੀਡੀਸੀ ਨਹਿਰ ਦੇ ਉੱਤੇ ਜਿਹੜਾ ਪਾੜ ਪਿਆ ਉਹ ਅ, ਦੇਖਿਆ ਔਰ ਅਧਿਕਾਰੀਆਂ ਨੂੰ ਨਾਲ ਲੈ ਕੇ ਅ, ਉਹਦਾ ਸਾਰਾ ਅ, ਬਣਾ ਰਹੇ ਹਾਂ ਅਸੀਂ ਵੀ ਕਿਵੇਂ ਉਹਦੇ ਤੋਂ ਲੋਕਾਂ ਦਾ ਬਚਾਅ ਕਰਨਾ। ਔਰ ਅ, ਇਸ ਵੇਲੇ ਅਸੀਂ ਕਥਲੌਰ ਅ, ਜਿਹੜਾ ਏਰੀਏ ਦੇ ਅੰਦਰ ਆ, ਰਾਵੀ ਦੇ ਪੁਲ ਦੇ ਉੱਤੇ। ਸੋ ਮੇਰੇ ਨਾਲ ਸਾਡੇ ਐਸਐਸਪੀ ਪਠਾਨਕੋਟ ਦਲਜਿੰਦਰ ਢਿੱਲੋਂ ਜੀ, ਸਾਡੇ ਏਡੀਸੀ ਹਰਦੀਪ ਸਿੰਘ ਜੀ ਤੋਂ ਸਾਰੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਾਹਿਬਾਨ, ਲਗਾਤਾਰ ਅਸੀਂ ਮਤਲਬ ਨਿਗਾਹ ਰੱਖ ਰਹੇ ਹਾਂ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਦੀ ਲੋੜ ਨਹੀਂ, ਇਹ ਕੁਦਰਤ ਹੈ। ਕੁਦਰਤ ਦਾ ਅ, ਮਤਲਬ ਮਨੁੱਖ ਹਮੇਸ਼ਾ ਸਾਹਮਣਾ ਹੀ ਕਰਦਾ, ਮੁਕਾਬਲਾ ਹੀ ਕਰਦਾ। ਸੋ ਉਹਦੇ ਵਿੱਚੋਂ ਅ, ਮਨੁੱਖ ਕਈ ਵਾਰੀ ਅ, ਵੱਖਰੀਆਂ ਸਥਿਤੀਆਂ ਵੀ ਆ ਜਾਂਦੀਆਂ, ਚਾਹੇ ਉਹ ਪਾਣੀ ਹੈ, ਚਾਹੇ ਕਿਸੇ ਹੋਰ ਤਰ੍ਹਾਂ ਦੇ।